ਅੱਜ ਡਿਬਰੂਗੜ੍ਹ ਜੇਲ੍ਹ 'ਚ ਬੰਦ ਐਮਪੀ ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਦਾ ਨਵਾਂ ਤੇ ਵੱਡਾ ਬਿਆਨ ਆਇਆ ਤੇ ਉਹਦੇ ਬਾਰੇ ਤਰ੍ਹਾਂ ਤਰ੍ਹਾਂ ਦੀ ਚਰਚਾ ਚੱਲ ਪਈ ਹੈ। ਅੱਜ 15 ਜਨਵਰੀ ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪੰਜੇ ਖਬਰਾਂ ਦੀ ਤੁਹਾਨੂੰ ਦੇਵਾਂਗੇ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਸੱਚ। ਅਖੀਰ ਤੱਕ ਪੂਰਾ ਸੁਣਿਓ ਤੇ ਫਿਰ ਸੁਣ ਕੇ ਆਪਣਾ ਕਮੈਂਟ ਲਿਖਿਓ। ਮੈਂ ਹਾਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ ਤੇ ਤੁਸੀਂ ਦੇਖ ਰਹੇ ਹੋ Live Sach TV. ਪਹਿਲੀ ਖਬਰ ਹੈ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਅੰਮ੍ਰਿਤਪਾਲ ਹੋਰਾਂ ਨੇ ਜਿਹੜੀ ਕੱਲ ਮਾਘੀ ਦੇ ਮੇਲੇ ਦੇ ਉੱਪਰ ਨਵੀਂ ਪਾਰਟੀ ਦਾ ਐਲਾਨ ਕੀਤਾ ਹੈ, ਉਹਦੇ ਬਾਰੇ ਨਵਾਂ ਬਿਆਨ ਦਿੱਤਾ ਹੈ। ਤੁਹਾਨੂੰ ਪਤਾ ਹੈ ਕਿ ਕੱਲ ਜਦੋਂ ਮਾਘੀ ਦਾ ਮੇਲਾ ਸੀਗਾ ਤਾਂ ਮੁਕਤਸਰ ਸਾਹਿਬ ਦੇ ਵਿੱਚ ਦੋ ਪਾਰਟੀਆਂ ਨੇ ਵੱਡੀਆਂ ਕਾਨਫਰੰਸਾਂ ਕੀਤੀਆਂ ਨੇ। ਇੱਕ ਤਾਂ ਅਕਾਲੀ ਦਲ ਵੱਲੋਂ ਸੁਖਬੀਰ ਬਾਦਲ ਹੋਰਾਂ ਨੇ ਤੇ ਦੂਜਾ ਅੰਮ੍ਰਿਤਪਾਲ ਦੇ ਧੜੇ ਵੱਲੋਂ ਇੱਕ ਵੱਡੀ ਕਾਨਫਰੰਸ ਕਰਕੇ ਤੇ ਇੱਕ ਨਵੀਂ ਪਾਰਟੀ ਜਿਹਦਾ ਨਾਂ ਰੱਖਿਆ ਅਕਾਲੀ ਦਲ ਵਾਰਸ ਪੰਜਾਬ ਦੇ, ਉਹਦਾ ਐਲਾਨ ਕੀਤਾ। ਔਰ ਜਦੋਂ ਹੀ ਇਹ ਐਲਾਨ ਹੋਇਆ ਤਾਂ ਫਿਰ ਤਰ੍ਹਾਂ ਤਰ੍ਹਾਂ ਦੇ ਬਿਆਨ ਚੁਫੇਰਿਓਂ ਆਉਣੇ ਸ਼ੁਰੂ ਹੋ ਗਏ ਨੇ। ਪਹਿਲਾਂ ਤਾਂ ਕੱਲ ਹੀ ਜਿਹੜਾ ਸੁਖਬੀਰ ਬਾਦਲ ਹੈ, ਉਹਨੇ ਕਾਫੀ ਤਿੱਖੇ ਹਮਲੇ ਅੰਮ੍ਰਿਤਪਾਲ ਤੇ ਉਹਨਾਂ ਦੀ ਪਾਰਟੀ ਦੇ ਉੱਪਰ ਕੀਤੇ। ਫਿਰ ਜਿਹੜਾ ਸਿਮਰਨਜੀਤ ਸਿੰਘ ਮਾਨ ਹੈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਪ੍ਰਧਾਨ ਹੈ, ਉਹਨੇ ਵੀ ਬੜੇ ਤਿੱਖੀ ਟਿੱਪਣੀ ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਦੇ ਉੱਪਰ ਕੀਤੀ ਔਰ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਖੂਹ ਦੇ ਡੱਡੂ ਵਰਗੀ ਪਾਰਟੀ ਹੈ। ਔਰ ਇੱਥੋਂ ਤੱਕ ਸਿਮਰਨਜੀਤ ਮਾਨ ਨੇ ਕਹਿ ਦਿੱਤਾ ਕਿ ਇਦਾਂ ਪਾਰਟੀਆਂ ਨਹੀਂ ਬਣਦੀਆਂ, ਇਹ ਤਾਂ ਖੂਹ ਦੇ ਡੱਡੂ ਵਾਲੀ ਗੱਲ ਹੈ, ਪਾਰਟੀ ਦੇ ਅੰਦਰ ਬਰੂਦ ਹੋਣਾ ਚਾਹੀਦਾ ਹੈ, ਐਦਾਂ ਪਾਰਟੀ ਨਹੀਂ ਚੱਲ ਸਕਦੀ। ਐਡੀ ਵੱਡੀ ਗੱਲ ਸਿਮਰਨਜੀਤ ਸਿੰਘ ਮਾਨ ਨੇ ਬੋਲੀ। ਔਰ ਜਿਹੜਾ ਸੁਖਬੀਰ ਬਾਦਲ ਹੈ, ਉਹਨੇ ਤਾਂ ਕੱਲ ਇੱਥੋਂ ਤੱਕ ਬੋਲ ਦਿੱਤਾ, ਨਾਂ ਲਏ ਬਿਨਾਂ ਉਹਨੇ ਕਿਹਾ ਕਿ ਆ ਇੱਕ ਨਵੀਂ ਦੁਕਾਨ ਖੁੱਲੀ ਹੈ। ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਵੱਲ ਇਸ਼ਾਰਾ ਕਰਕੇ ਉਹਨੇ ਨਵੀਂ ਦੁਕਾਨ ਕਿਹਾ। ਔਰ ਸੁਖਬੀਰ ਬਾਦਲ ਕਹਿੰਦਾ ਕਿ ਨਵੀਂ ਦੁਕਾਨ ਖੁੱਲੀ ਹੈ ਔਰ ਕਹਿੰਦਾ ਜਿਹੜੇ ਬੰਦੇ ਨਸ਼ਾ ਛਡਾਉਣ ਦੀਆਂ ਗੱਲਾਂ ਕਰਦੇ ਨੇ, ਉਹਨਾਂ ਦੇ ਆਪਦੇ ਘਰ ਦੇ ਜੀ ਨਸ਼ੇ ਦੇ ਵਿੱਚ ਫੜੇ ਗਏ। ਸਿੱਧਾ ਸਿੱਧਾ ਨਿਸ਼ਾਨਾ ਅੰਮ੍ਰਿਤਪਾਲ ਤੇ ਸੀ, ਕਿਉਂਕਿ ਅੰਮ੍ਰਿਤਪਾਲ ਦੇ ਭਰਾ ਨੂੰ ਨਸ਼ੇ ਦੇ ਮਾਮਲੇ 'ਚ ਪੁਲਿਸ ਨੇ ਪਿਛਲੇ ਦਿਨੀ ਗ੍ਰਿਫਤਾਰ ਕੀਤਾ ਸੀਗਾ। ਔਰ ਫਿਰ ਇੱਥੋਂ ਤੱਕ ਸੁਖਬੀਰ ਬਾਦਲ ਨੇ ਕਿਹਾ, ਉਹ ਕਹਿੰਦਾ ਇਹ ਜਿਹੜੇ ਵਿਅਕਤੀ ਨੇ, ਇਹ ਵਿਅਕਤੀ ਜਿਨ੍ਹਾਂ ਦੇ ਉੱਪਰ ਗੁਰਪ੍ਰੀਤ ਹਰੀਨੌ ਦੇ ਕਤਲ ਦਾ ਦੋਸ਼ ਹੈ, ਉਹ ਲੋਕਾਂ ਨੂੰ ਸੇਧ ਦੇਣਗੇ। ਔਰ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਏਜੰਸੀਆਂ ਦੇ ਬੰਦੇ ਨੇ ਸੁਖਬੀਰ ਬਾਦਲ ਨੇ। ਔਰ ਅੱਜ ਫਿਰ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਆਇਆ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪਾਰਟੀ ਬਣਾਉਣ ਦਾ ਅਧਿਕਾਰ ਹਰੇਕ ਨੂੰ ਹੈ, ਮੈਂ ਸ਼ੁਭ ਕਾਮਨਾਵਾਂ ਦਿੰਦਾ, ਮੁੱਖ ਮੰਤਰੀ ਕਹਿੰਦਾ, ਨਵੀਂ ਪਾਰਟੀ ਦੀਆਂ। ਪਰ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਦੋ ਤਿੰਨ ਗੁੱਝੀਆਂ ਗੱਲਾਂ ਵੀ ਸਿੱਧੀਆਂ ਠੋਕੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਕਿ ਦੇਖੋ, ਪੰਜਾਬ ਨੇ ਪਹਿਲਾਂ ਬਹੁਤ ਮਾੜੇ ਦਿਨ ਵੇਖੇ ਨੇ। ਪਾਰਟੀ ਬਣਾਉਣ ਦਾ ਅਧਿਕਾਰ ਹਰੇਕ ਨੂੰ ਹੈ, ਹਰੇਕ ਬਣਾ ਸਕਦਾ ਹੈ, ਪਰ ਪਾਰਟੀ ਚੱਲਦੀ ਤਾਂ ਜੇਕਰ ਉਹ ਲੋਕਾਂ ਦੇ ਹੱਕਾਂ ਤੇ ਹਿੱਤਾਂ ਲਈ ਕੰਮ ਕਰੇ। ਤੇ ਮੁੱਖ ਮੰਤਰੀ ਕਹਿੰਦਾ ਪੰਜਾਬ ਨੇ ਪਹਿਲਾਂ ਬਹੁਤ ਮਾੜੇ ਦਿਨ ਵੇਖੇ ਨੇ, ਤੇ ਭਗਵੰਤ ਮਾਨ ਕਹਿੰਦਾ ਕਿ ਦੇਖੋ, ਜਿਹੜਾ ਨਫ਼ਰਤ ਦੇ ਬੀਜ ਬੀਜੂਗਾ ਉਹਨੂੰ ਪੰਜਾਬ ਨਕਾਰ ਦਊਗਾ। ਔਰ ਭਗਵੰਤ ਮਾਨ ਕਹਿੰਦਾ ਪੰਜਾਬ ਦੀ ਭੂਮੀ ਬੜੀ ਉਪਜਾਊ ਤੇ ਜਰਖੇਜ ਹੈ, ਇੱਥੇ ਜੋ ਮਰਜ਼ੀ ਬੀਜੋ ਉੱਗੇਗਾ, ਪਰ ਜਿਹੜਾ ਇੱਥੇ ਨਫ਼ਰਤ ਦੀ ਬੀਜ ਬੀਜੇਗਾ ਉਹ ਇੱਥੇ ਨਹੀਂ ਉੱਗਣਾ। ਹੁਣ ਇਹ ਸਿੱਧਾ ਨਿਸ਼ਾਨਾ ਅੰਮ੍ਰਿਤਪਾਲ ਦੀ ਪਾਰਟੀ ਤੇ ਅੰਮ੍ਰਿਤਪਾਲ ਹੋਰਾਂ ਤੇ ਹੀ ਸੀ, ਕਿਉਂਕਿ ਕਿਤੇ ਨਾ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਪਾਰਟੀ ਵੀ ਇੰਜ ਸੋਚਦੀ ਹੈ ਕਿ ਅੰਮ੍ਰਿਤਪਾਲ ਹੋਰੀ ਪੰਜਾਬ ਦੇ ਵਿੱਚ ਨਫ਼ਰਤ ਦੇ ਬੀਜ ਬੀਜ ਰਹੇ ਨੇ। ਇਸੇ ਕਰਕੇ ਪੰਜਾਬ ਸਰਕਾਰ ਨੇ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕੀਤਾ, ਇਸੇ ਕਰਕੇ ਡਿਬਰੂਗੜ੍ਹ ਜੇਲ੍ਹ 'ਚ ਹੈ ਉਹ, ਇਸੇ ਕਰਕੇ ਉਹਦਾ NSA ਵਧਾਇਆ ਜਾਂਦਾ ਹੈ, ਇਸੇ ਕਰਕੇ ਹੀ ਐਮਪੀ ਅੰਮ੍ਰਿਤਪਾਲ ਦੇ ਉੱਪਰ ਹੁਣ UAPA, Unlawful Activity Prevention Act ਜਿਹੜਾ ਉਹ ਲਾ ਦਿੱਤਾ ਗਿਆ। ਤੇ ਫਿਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਜਿਹੜੀਆਂ ਦੋ ਗੁੱਝੀਆਂ ਟਕੋਰਾਂ ਮਾਰੀਆਂ ਨੇ ਨਾ ਕਿ ਜਿਹੜਾ ਨਫ਼ਰਤ ਦੇ ਬੀਜ ਬੀਜੇਗਾ ਤੇ ਪੰਜਾਬ ਨੇ ਪਹਿਲਾਂ ਬਹੁਤ ਮਾੜੇ ਦਿਨ ਵੇਖੇ ਨੇ, ਇਹ ਇੱਕ ਤਰ੍ਹਾਂ ਨਾਲ ਸਿੱਧਾ ਨਿਸ਼ਾਨਾ ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਦੇ ਉੱਪਰ ਹੈ। ਔਰ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਨੇ ਜਿਹੜੀ ਗੱਲ ਆਖੀ, ਉਹਨੇ ਵੀ ਵੱਡਾ ਧਿਆਨ ਲੋਕਾਂ ਦਾ ਖਿੱਚਿਆ। ਔਰ ਇਸ ਤੋਂ ਬਾਅਦ ਅੱਜ ਚਾਰ ਹੋਰ ਵੱਡੀਆਂ ਖਬਰਾਂ ਨੇ। ਇੱਕ ਤਾਂ ਬਾਪੂ ਸੂਰਤ ਸਿੰਘ, ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਵੱਡੀ ਲੜਾਈ ਲੰਬੇ ਟਾਈਮ ਤੋਂ ਲੜ ਰਹੇ ਸੀ, ਲੰਬਾ ਟਾਈਮ 8 ਸਾਲ ਦੇ ਕਰੀਬ ਉਹ ਮਰਨ ਵਰਤ ਦੇ ਉੱਪਰ ਰਹੇ ਨੇ। ਮਤਲਬ 2015 ਦੇ ਵਿੱਚ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮਰਨ ਵਰਤ ਰੱਖਿਆ ਸੀ, ਉਹਨਾਂ ਨੂੰ DMC ਦਾਖਲ ਕਰਾ ਦਿੱਤਾ ਗਿਆ ਸੀ ਤੇ ਫਿਰ ਲਿਕੁਇਡ ਖਾਣਾ ਹੀ ਪਾਈਪਾਂ ਰਾਹੀਂ ਉਹਨਾਂ ਦੇ ਅੰਦਰ ਭੇਜਿਆ ਜਾਂਦਾ ਰਿਹਾ, ਪਰ ਉਹਨਾਂ ਨੇ ਖਾਣਾ ਖਾਧਾ ਨਹੀਂ। ਤੇ ਵੱਡੀ ਲੰਬੀ ਜਦੋਜਹਿਦ ਤੋਂ ਬਾਅਦ ਅੱਜ ਉਹ ਇਸ ਧਰਤੀ ਤੋਂ ਅਲਵਿਦਾ ਹੋ ਗਏ ਨੇ, ਉਹ ਇਸ ਧਰਤੀ ਤੇ ਨਹੀਂ ਰਹੇ, ਉਹਨਾਂ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਨੇ। ਔਰ ਅਗਲੀ ਵੱਡੀ ਖਬਰ ਹੈ ਕਿ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਠੰਡ ਆਉਣ ਵਾਲੇ ਦਿਨਾਂ 'ਚ ਹੋਰ ਵਧੇਗੀ ਔਰ ਬੱਦਲ ਵੀ ਛਾਉਣਗੇ ਤੇ ਕਿਤੇ-ਕਿਤੇ ਬਾਰਿਸ਼ ਵੀ ਹੋ ਸਕਦੀ ਹੈ, ਪਰ ਠੰਡ ਤੇ ਧੁੰਦ ਪੂਰੀ ਵਧਣ ਦੇ ਅਸਾਰ ਜਿਹੜੇ ਆ ਉਹ ਮੌਸਮ ਵਿਭਾਗ ਦੱਸ ਰਿਹਾ। ਉਧਰ ਡੱਲੇਵਾਲ ਦੀ ਸਿਹਤ ਬਾਰੇ ਬੜੀ ਹੀ ਗੰਭੀਰ ਖਬਰ ਆਈ ਹੈ।
ਡੱਲੇਵਾਲ ਦੀ ਸਿਹਤ ਬਾਰੇ ਅੱਜ ਡਾਕਟਰਾਂ ਨੇ ਕਿਹਾ, ਬੁਲਟਨ ਜਾਰੀ ਕੀਤਾ ਕਿ ਰੈੱਡ ਅਲਰਟ, ਰੈੱਡ ਅਲਰਟ ਮਤਲਬ ਖਤਰਾ, ਡਾਕਟਰਾਂ ਨੇ ਐਲਾਨ ਦਿੱਤਾ ਹੈ ਤੇ ਇਹ ਕਿਹਾ ਕਿ ਡੱਲੇਵਾਲ ਦੀ ਬਾਡੀ ਹੁਣ ਅੰਦਰੋਂ ਬਿਲਕੁਲ ਜਰਜਰੀ ਹੋ ਗਈ ਹੈ, ਕੋਈ ਵੀ ਅੰਗ ਉਹਨਾਂ ਦਾ ਠੀਕ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ। ਇੱਥੋਂ ਤੱਕ ਡਾਕਟਰਾਂ ਨੇ ਕਹਿ ਦਿੱਤਾ ਕਿ ਪਾਣੀ ਦੀ ਬੂੰਦ ਵੀ ਉਹਨਾਂ ਦਾ ਸਰੀਰ ਪਚਾਉਣ ਨੂੰ ਤਿਆਰ ਨਹੀਂਗਾ ਤੇ ਕਿਸੇ ਵੀ ਵਕਤ ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਹੈ ਔਰ ਡੱਲੇਵਾਲ ਸਾਹਿਬ ਅਲਵਿਦਾ ਵੀ ਕਹਿ ਸਕਦੇ ਨੇ। ਇੰਨੀ ਵੱਡੀ ਗੱਲ ਦੀ ਜਿਹੜੀ ਜਾਣਕਾਰੀ ਹੈ ਉਹ ਡੱਲੇਵਾਲ ਬਾਰੇ ਆ ਰਹੀ ਹੈ। ਔਰ ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਸੰਗਰੂਰ ਦੇ ਵਿੱਚ ਦੋ ਮਾਵਾਂ ਧੀਆਂ ਅੱਜ ਬੱਸ ਤੋਂ ਡਿੱਗੀਆਂ ਨੇ। ਔਰ ਬੱਸ ਚੋਂ ਕਿਵੇਂ ਡਿੱਗੀਆਂ ਨੇ? ਜਿਹੜੀ ਮਾਂ ਉਹ ਆਪਣੀ ਛੋਟੀ ਬੱਚੀ ਨੂੰ ਬਾਰੀ 'ਚ ਖੜ ਕੇ ਤੇ ਉਲਟੀ ਕਰਾ ਰਹੀ ਸੀ, ਤਾਂ ਉਸ ਵਕਤ ਉਹ ਬੱਸ 'ਚੋਂ ਡਿੱਗ ਪਈਆਂ, ਮਾਂ ਦੀ ਮੌਤ ਹੋ ਗਈ ਹੈ, ਧੀ ਗੰਭੀਰ ਜ਼ਖਮੀ ਹੈ। ਔਰ ਉਸ ਬੱਚੀ ਦੇ ਪਿਤਾ ਤੇ ਔਰਤ ਦੇ ਪਤੀ ਨੇ ਪੀਆਰਟੀਸੀ ਬੱਸ ਦੇ ਜਿਹੜੇ ਡਰਾਈਵਰ ਹੈ, ਕੰਡਕਟਰ ਹੈ, ਉਹਨਾਂ ਦੇ ਉੱਪਰ ਅਣਗਹਿਲੀ ਦਾ ਵੱਡਾ ਦੋਸ਼ ਲਾਇਆ। ਵੇਖੋ, ਅਣਗਹਿਲੀ ਤਾਂ ਬਣਦੀ ਹੈ। ਕੰਡਕਟਰ ਦਾ ਕੰਮ ਕੀ ਹੈ? ਕੱਲੀਆਂ ਟਿਕਟਾਂ ਕੱਟ ਕੇ ਪੈਸੇ ਲੈਣੇ ਨਹੀਂ। ਵੇਖੋ, ਜਿੰਨੇ ਸਿਆਣੇ ਕੰਡਕਟਰ ਨੇ ਉਹ ਸਾਰੇ ਜਾਣਦੇ ਨੇ ਕਿ ਉਹਨਾਂ ਦਾ ਕੰਮ ਇਹ ਵੀ ਦੇਖਣਾ ਕਿ ਕਿਹੜੀ ਸਵਾਰੀ ਕੀ ਕਰ ਰਹੀ ਹੈ। ਤਾਂ ਜੇਕਰ ਕੋਈ ਬਾਰੀ ਖੋਲ ਕੇ ਵਿੱਚ ਖੜਾ ਤੇ ਉਹ ਇਦਾਂ ਦੀ ਹਾਲਤ 'ਚ ਇੱਕ ਛੋਟੇ ਬੱਚੇ ਨੂੰ ਉਲਟੀ ਕਰਾ ਰਿਹਾ, ਤਾਂ ਕੰਡਕਟਰ ਦਾ ਉੱਥੇ ਕੁਝ ਜ਼ਿੰਮੇਵਾਰੀ ਤਾਂ ਬਣਦੀ ਹੁੰਦੀ ਹੈ। ਭਾਵੇਂ ਕਿ ਬਹੁਤ ਸਾਰੇ ਕੰਡਕਟਰ ਵੀਰ ਬਹੁਤ ਸਿਆਣੇ ਨੇ, ਸਮਝਦਾਰ ਨੇ, ਪਰ ਇੱਥੇ ਕਿਤੇ ਨਾ ਕਿਤੇ ਉਸ ਮਾਂ ਤੋਂ ਵੀ ਅਣਗਹਿਲੀ ਹੋਈ ਹੈ ਤੇ ਕੰਡਕਟਰ ਡਰਾਈਵਰ ਤੋਂ ਵੀ ਕਿਤੇ ਨਾ ਕਿਤੇ ਥੋੜੀ ਬਹੁਤ ਅਣਗਹਿਲੀ ਜਾਪਦੀ ਹੈ। ਰੋਕੀ ਜਾ ਸਕਦੀ ਸੀ ਬੱਸ, ਜ਼ਿੰਦਗੀ ਨਾਲੋਂ ਕੀਮਤੀ ਯਾਰ ਕੀ ਹੋ ਗਿਆ ਇੱਥੇ? ਅਗਲੀ ਗੱਲ, ਇੱਕ ਐਨਕਾਊਂਟਰ ਹੋਇਆ ਜਲੰਧਰ ਦੇ ਵਿੱਚ, ਦੋ ਗੈਂਗਸਟਰਾਂ ਦੇ ਨਾਲ ਮੁੱਠਭੇੜ ਪੁਲਿਸ ਦੀ ਹੋਈ ਹੈ, ਜਿਹਦੇ 'ਚ ਇੱਕ ਗੈਂਗਸਟਰ ਨੂੰ ਗੋਲੀ ਵੱਜੀ ਹੈ। ਜਲੰਧਰ ਦੇ ਵੰਡਾਲਾ ਚੌਂਕ ਦੇ ਵਿੱਚ ਇਹ ਜਿਹੜਾ ਐਨਕਾਊਂਟਰ ਹੋਇਆ ਔਰ ਪੁਲਿਸ ਕਹਿ ਰਹੀ ਹੈ ਕਿ ਸਾਨੂੰ ਬੜੇ ਟਾਈਮ ਤੋਂ ਇਹਨਾਂ ਦੀ ਭਾਲ ਸੀ ਔਰ ਇਹ ਭੱਜੇ ਫਿਰ ਰਹੇ ਸੀ ਤੇ ਹੁਣ ਸਾਡੇ ਕਾਬੂ ਆਏ ਨੇ ਤੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਔਰ ਇਹਨਾਂ ਨੂੰ ਜਦੋਂ ਅਸੀਂ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਕਹਿੰਦੀ ਹੈ ਵੀ ਇਹਨਾਂ ਨੇ ਸਾਡੇ ਉੱਪਰ ਫਾਇਰਿੰਗ ਕੀਤੀ ਹੈ ਤੇ ਪੁਲਿਸ ਕਹਿੰਦੀ ਹੈ ਵੀ ਇਹਨਾਂ ਦੀ ਫਾਇਰਿੰਗ ਤੋਂ ਆਪਣਾ ਬਚਾਅ ਕਰਦੇ ਸਮੇਂ ਜਿਹੜੀ ਅਸੀਂ ਫਾਇਰਿੰਗ ਕੀਤੀ ਹੈ ਉਹਦੇ ਨਾਲ ਉਹ ਇੱਕ ਜਿਹੜਾ ਵਿਅਕਤੀ ਹੈ ਉਹ ਜ਼ਖਮੀ ਹੋਇਆ, ਉਸ ਨੂੰ ਹਸਪਤਾਲ ਦਾਖਲ ਕਰਾਤਾ ਹੈ, ਦੂਜਾ ਗ੍ਰਿਫਤਾਰ ਕਰਕੇ ਆਪਣੇ ਪੁਲਿਸ ਨੇ ਕਬਜ਼ੇ 'ਚ ਕਰ ਲਿਆ ਹੈ। ਤੇ ਇਹ ਅੱਜ ਦੀਆਂ ਵੱਡੀਆਂ ਖਬਰਾਂ ਨੇ ਔਰ ਇਹਨਾਂ 'ਚ ਸਭ ਤੋਂ ਵੱਡੀ ਖਬਰ ਜਿਹੜੀ ਹੈ ਉਹ ਭਗਵੰਤ ਮਾਨ ਦੇ ਬਿਆਨ ਦੀ ਹੈ, ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਅੰਮ੍ਰਿਤਪਾਲ ਦੀ ਪਾਰਟੀ ਬਾਰੇ ਦਿੱਤਾ। ਕੱਲ ਸੁਖਬੀਰ ਬਾਦਲ ਨੇ ਬਹੁਤ ਵੱਡੀਆਂ ਟਿੱਪਣੀਆਂ ਕੀਤੀਆਂ ਸੀ। ਪਹਿਲਾਂ ਤਾਂ ਸੁਖਬੀਰ ਬਾਦਲ ਨੇ ਇਹ ਕਿਹਾ ਕਿ ਜਿਹੜਾ ਅਕਾਲੀ ਦਲ ਹੈ ਸਾਡਾ, ਉਹ ਸਭ ਤੋਂ ਮਹਾਨ ਪਾਰਟੀ ਹੈ। ਦੂਜਾ, ਸੁਖਬੀਰ ਬਾਦਲ ਸਾਹਿਬ ਨੇ ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਦੀਆਂ ਬੜੀਆਂ ਤਾਰੀਫਾਂ ਕੀਤੀਆਂ ਸੀ ਔਰ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਪੰਜਾਬ ਦੀ ਹੁਣ ਤੱਕ ਸਭ ਤੋਂ ਵੱਧ ਸੇਵਾ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਪਿਛਲੇ 70 ਸਾਲਾਂ 'ਚ ਪੰਥ ਦੀ, ਸਿੱਖ ਮਤਲਬ ਸਿੱਖੀ ਦੀ। ਇਹ ਦਾਅਵਾ ਸੁਖਬੀਰ ਬਾਦਲ ਨੇ ਕੀਤਾ ਸੀ। ਸੁਖਬੀਰ ਬਾਦਲ ਨੇ ਇਹ ਵੀ ਕਹਿ ਦਿੱਤਾ ਸੀ ਕਿ ਜਿਹੜੇ ਇਲਜ਼ਾਮ ਸਾਡੇ ਤੇ ਲੱਗੇ ਉਹ ਗਲਤ ਸੀਗੇ, ਪਰ ਅਸੀਂ ਇਹ ਤੈਅ ਕੀਤਾ ਸੀ ਕਿ ਅਸੀਂ ਅਕਾਲ ਤਖਤ ਸਾਹਿਬ ਨਾਲ ਬਹਿਸਣਾ ਨਹੀਂ, ਅਸੀਂ ਫਿਰ ਉਹ ਕਬੂਲ ਕੇ ਝੋਲੀ ਪਾ ਲਏ ਤੇ ਪਰ ਉਹ ਇਲਜ਼ਾਮ ਸੱਚੇ ਨਹੀਂ। ਇਹ ਗੱਲਾਂ ਸੁਖਬੀਰ ਬਾਦਲ ਨੇ ਕੱਲ ਬੋਲੀਆਂ ਸਟੇਜ ਤੋਂ। ਸੁਖਬੀਰ ਬਾਦਲ ਨੇ ਅੰਮ੍ਰਿਤਪਾਲ ਦੀ ਨਵੀਂ ਪਾਰਟੀ ਦੇ ਉੱਪਰ ਵੀ ਕਾਫੀ ਕਮੈਂਟ ਕੀਤੇ, ਵਿਅੰਗ ਕੀਤੇ ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਪਾਸੇ ਵਧਾਈ ਦਿੱਤੀ ਹੈ ਤੇ ਦੂਜੇ ਪਾਸੇ ਦੋ ਗੁੱਝੀਆਂ ਟਕੋਰਾਂ ਵੀ ਮਾਰ ਦਿੱਤੀਆਂ। ਕਿਹਾ ਉਹਨਾਂ ਨੇ ਕਿ ਪਾਰਟੀ ਬਣਾਉਣ ਦਾ ਹਰ ਇੱਕ ਨੂੰ ਅਧਿਕਾਰ ਹੈ, ਪਰ ਨਾਲ ਇਹ ਵੀ ਕਹਿਤਾ ਕਿ ਪੰਜਾਬ 'ਚ ਨਫ਼ਰਤ ਦੇ ਬੀਜ ਨਹੀਂ ਬੀਜੇ ਜਾ ਸਕਦੇ। ਨਾਲ ਇਹ ਵੀ ਕਹਿਤਾ ਕਿ ਪੰਜਾਬ ਨੇ ਬੜਾ ਕੁਝ ਭੁਗਤਿਆ। ਤਾਂ ਸ਼ਾਇਦ ਉਹ 84 ਦੇ ਦੌਰ ਦੀ ਗੱਲ ਕਰਦੇ ਹੋਣਗੇ, ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਦੌਰ ਰਿਹਾ, ਜਦੋਂ ਪੁਲਿਸ ਦੇ ਫਿਰ ਬਹੁਤ ਜ਼ਿਆਦਾ ਜਿਹੜੇ ਤਸ਼ੱਦਦ ਦੇ ਕਿੱਸੇ ਜਾਂ ਪੁਲਿਸ ਮੁਕਾਬਲਿਆਂ ਦੇ ਕਿੱਸੇ ਆ, ਉਹ ਅੱਜ ਸੁਣਾਏ ਜਾਂਦੇ ਨੇ ਔਰ ਕਈ ਅਦਾਲਤਾਂ ਦੇ ਵਿੱਚ ਪੈਂਡਿੰਗ ਨੇ ਕਿ ਝੂਠੇ ਮੁਕਾਬਲੇ ਬਣਾਏ ਗਏ ਔਰ ਉਹ ਦੌਰ ਤੋਂ ਹਰ ਕੋਈ ਡਰਦਾ ਹੈ ਤੇ ਭਗਵੰਤ ਮਾਨ ਨੇ ਅੱਜ ਉਸੇ ਦੌਰ ਦੀ ਗੱਲ ਹੀ ਕੀਤੀ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।